ਸਕੂਲ ਜਾਂਦੀ ਹੈ ਤੂੰ ਹਾਂਜੀ ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਹੈ ਵਿਆਹ ਤੇਰਾ ਜਬਰਦਸਤੀ ਕਰਾਇਆ ਜਾ ਰਿਹਾ ਹੈ ਨਹੀਂ ਜਬਰਦਸਤੀ ਨਹੀਂ ਉਹ ਦਾਦੀ ਕੇ ਰਿਸ਼ਤਾ ਕਰਾ ਰਹੇ ਸੀ ਤੂੰ ਕਹਿੰਦੀ ਕਿ ਆ ਰੋਕਾ ਕਰਾਉਂਦੇ ਸੀ ਰੋਕਾ ਹੀ ਸੀ ਰੋਕਾ ਸੀ ਕਿ ਵਿਆਹ ਸੀ ਰੋਕਾ ਸੀ ਰੋਕਾ ਸੀ ਕਿੰਨੀ ਉਮਰ ਦਾ ਡੇਢ 15 ਤੇ ਤੇ ਪਤਾ ਨਹੀਂ ਤੇਰੀ ਉਮਰ ਘੱਟ ਨਹੀਂ ਮੋਟੇ ਵਿੱਚ ਕਿ ਤੂੰ ਪੜ੍ਹੀ ਲਿਖੀ ਹੈ ਸਕੂਲ ਜਾਂਦੀ ਨਹੀਂ ਮੈਨੂੰ ਕੰਨ ਟਾਈਮ ਪਾਉਣਾ 20 ਸਾਲ ਹੋ ਗਏ ਫਿਰ ਯਾਹ ਹੁੰਦਾ ਸੁਨਪੁਨ ਸਾਈਆ ਪੁੱਛਨੇ ਕੀਤੇ ਆ ਰਿਹਾ ਨੰਬਰ ਕੀ ਚਾਹੀਏ ਪੁਲਿਸ ਨੇ ਕੀ ਪੁੱਛਿਆ ਅੱਡਾ ਕੀ ਆਪਣਾ ਮਨ ਸੀ ਵਿਆਹ ਕਰਾਉਣਾ ਸੀ ਜਾਂ ਪੜਨਾ ਸੀ ਅੱਪੀ ਸਰ ਹਾਂ ਵਿਆਹ ਕਰਾਉਣਾ ਦਾ ਮਨ ਸੀ ਕਰਨ ਦਾ ਕੋਈ ਮਨ ਨਹੀਂ ਪੜ ਲਿਆ ਸੀ ਕਿੰਨਾ ਕਰ ਲਿਆ ਅੱਛਾ ਆਉਂ 8 ਕਿਤਨੀ ਠੀਕ ਠੀਕ ਹੈ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਦਿੱਤਾ ਹਾਂਜੀ ਹਾਂਜੀ ਵੀ ਆ ਵੀ 25 ਸਾਲ ਨੂੰ ਕਰਨਾ ਮੀ ਭਾਈ ਸਾਨੂੰ ਨਹੀਂ ਕੀ ਕਰਨਿਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਹੈ ਤੁਹਾਡੇ ਘਰ ਤੇ ਮੁੰਡੇ ਵਾਲੇ ਕਿਹਨਾਂ ਨੂੰ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੇ ਚਲ ਸੁਣੋ ਆਈ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੇਰਾ ਪਤਾ ਅੰਨ ਰੋਟੀ ਪਾਣੀ ਦਾ ਬਾਤੀ ਅਸੀਂ ਕੋਈ ਇਹ ਜਸਤ ਆਪਣਾ ਚੁੱਕਿਆ ਅਸੀਂ ਕੋਈ ਵੀ ਵਾਈਸ ਸਾਹਿਬ ਦੀ ਇੱਕ ਤੇ ਘਰ ਵਿਆਹ ਕਰਨਾ ਅਸੀਂ ਨਹੀਂ 19 ਇੰਨੀ ਜਲਦੀ ਕਿਉਂ ਹਾਂ ਤੁਹਾਨੂੰ ਅਸੀਂ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਕਰਾਂ ਸੀ ਮਾਰਮਟਾ ਜਾਣਦੇ ਪਛਾਣਦੇ ਸੀ ਅਸੀਂ ਤੇ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਤੇ ਆੜੀ ਤੱਪਾ ਕਰਤੀ ਤੁਹਾਡੀ ਕਿ ਲੱਗਦੀ ਬੇਟੀ ਤੇਰੀ ਪੋਤਰੀ ਫੱਟ ਤਨ ਬਦਲੇ ਵੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਰੋਕਾ ਵੀ ਤੇ ਜੁਰਮੀ ਆ ਅਸੀਂ ਵੀ ਆਣਾ ਨਹੀਂ ਰੋਕਾ ਵੀ ਤੇ ਜੁਰਮੀ ਆ ਨਾ ਬਾਰੇ ਤੇ ਆ ਕੁੜੀ ਇਹ ਇਹ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਕਹਿੰਦੀ ਰੋਕਾ ਕੀਤਾ ਹੋਇਆ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿਹਨਾਂ ਦਾ ਤਾਂ ਲੱਖ ਨਹੀਂ ਕਿਹੜੀ ਦੀ ਬੇਟੀ ਹੈ ਹਾਂਜੀ ਪਿੱਧਾ ਦੀ ਬੇਟੀ ਬੇਲੀ ਬੇੜੀ ਸਾਡੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਤਾ ਅੱਗੇ ਮਿਲ ਜੇਗਾ ਪੁਲਸ ਆਈ ਪੁਲਸ ਨੇ ਕੀ ਕੀਤਾ ਪੁਲਸ ਨੇ ਉਹ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂ ਜੀ ਠੀਕ ਹੈ ਠੀਕ ਹੈ ਤਰੋ ਤੱਕ ਜੇ ਲੈ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਬਾਜੀ ਕੀ ਰਹੇ ਨੇ ਜੋ ਉਸੇ ਮੁੰਡੇ ਵਾਲੇ ਆਪਾਂ ਭਾਜੀ ਭਾਜੀ ਰੋਕੇ ਕੋ ਭਾਜੀ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਮੁੰਡਾ ਲੈ ਘਰ ਜਾਣਾ ਭਜਣਾ ਕਿਉਂ ਸੀ ਤੇ ਕੁੜੀ ਵੀ ਲੈਣਾ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਿੰਦਾ ਤਰਾਇ ਕਰਨਾ ਜਦੋਂ ਕੋਈ ਕਰ ਲਿਆ ਤਾਂ ਅਸੀਂ ਕਿਹਾ ਵਿਆਹ ਕਰਕੇ ਕੁੜੀ ਤੋਰਨੀ ਹੈ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹੈ ਤੁਸੀਂ ਕਰ ਦਿਓ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਦਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਤਣ 25 ਇਹ ਰਿਸ਼ਤਾ ਕਰਦੀ ਹੈ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਅਸੀਂ ਕਿਹਾ ਰਿਸ਼ਤਾ ਕਰਦੀ ਹੈ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ ਹੈ ਠੀਕ ਹੈ ਮੈਂ ਇਹ ਕਹਦਾ ਸੀ ਮੋਢੇ ਤੋਂ ਹਾਰਨ ਜਾਓ ਹਾਂਜੀ ਮੈਂ ਮੈਮ ਆਪਣਾ ਨਾਮ ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਉਹ ਕੀ ਘਟਨਾ ਇਹ ਕਿੰਨੇ ਸਾਲ ਦੀ ਬੱਚੀ ਦਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਾਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੋਹੰਕਪੁਰ ਰਹੀ ਹੈ ਔਰ ਲੜਕਾ 시ਹਾਟੇ ਦਾ ਔਰ ਮੈरिज ਹੈ ਆ ਪਾਈ ਮੰਜ਼ ਰੋਟੇ ਕਰ ਰਹੇ ਆ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਆ ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜ਼ੀਆਂ ਸਬਜ਼ਾ ਸਭ ਬਣਾਈ ਹੋਈਆਂ ਸੀ ਉਹ ਉੱਥੋਂ ਤੇ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਵੀ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਆ ਤਾਂ ਵਸੇ ਪਰ ਚਾਹ ਤੋਂ ਸਾਨੂੰ ਪਤਾ ਲੱਗਾ ਕਿ ਉਹ ਨਾਬਾਲिग ਲੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਕਹ ਜਾਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋ ਹੈ ਫਟ ਲੱਗੇ ਇਹਨਾਂ ਦਾ ਘਰ ਹੈਗਾ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ মিডিਆ ਨਾਲ ਤੇ ਕੰਟੈਕਟ ਕਰਕੇ ਬਾਲ ਵੀ ਘਾਸ ਵਾਲਿਆਂ ਨਾਲ ਇੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨੇ ਵੀ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 18 ਸਾਲ ਦਾ ਲੜਕਾ ਕਹਿ ਰਹੇ ਉਹ ਬਾਲਗ ਸੀ ਲੱਗਾ ਉਹ ਨਾ ਵਾਲੇ ਕਿਉਂ ਐਸੇ ਆਸੀ ਸੈਮੀਨਾਰ ਕਰ ਰਹੇ ਆ ਜਗਾ ਜਗਾ ਤੇ ਅਵੇਅਰ ਕਰ ਰਹੇ ਆ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ 2 ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਹੈ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੌਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਐਨਜੋ ਹਮੇਸ਼ਾ ਇਨ੍ਹਾਂ ਲੜਕੀਆਂ ਲਈ ਖੜੀ ਆ ਔਰਤਾਂ ਲਈ ਖੜੀ ਆ ਜੋ ਗਲਤ ਹੋਏਗਾ ਅਸੀਂ ਨਾਲ ਕਾਰਨ ਕੀ ਹੈ ਮੈਮ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਅਰੇਂਜ ਮੈਰਿਜ ਕਹਿ ਰਹੀ ਆ ਅਰੇਂਜ ਮੈਰਿਜ ਕਹੇ ਬਾਕੀ ਹੁਣ ਪੁਲਿਸ ਆਈ ਆ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਕਿ ਇਹ ਲੜਕੀ ਕੋਲੋਂ ਵਿਆਹ ਕਰਵਾ ਰਹੀ ਆ ਲੇਡੀਜ਼ ਵੀ ਪ੍ਰਧਾਨ ਹੈਗੀ ਕਿਰਾ ਵਿਆਹ ਕਰਵਾ ਰਹੀ ਸੀ ਜੀ ਉਹ ਦਾਦੀ ਕ ਨਦੀ ਦਾਤੀ ਹੈ ਜੋ ਯਾਤਰਾ ਕਰਾ ਰਹੀ ਹੈ ਕੀ ਨਾਮ ਕੀ ਹੋ ਲੈਡਿਸ ਜੇ ਅਪਰੇ ਹਮਨ ਪ੍ਰਧਾਨ ਨਿਮੋ ਪ੍ਰਧਾਨ ਕਹਿ ਰਹੇ ਠੀਕ ਹੈ ਹਾਂਜੀ ਬਾਕੀ ਤੁਸੀਂ ਉਹਨਾਂ ਦਾ ਖਿਆਲ ਲਓ ਜੀ ਮੈਂ ਸੁਪਨਾ ਪਾਟੀਆਂ ਸੋਸ਼ਲ ਵਰਕਰ ਜੀ ਅਜਸਾ ਸੁਪਨਾ ਮੈਰਾ ਜੀ ਨੇ ਮੈਂ ਨਾਲ ਗੱਲ ਕੀਤੀ ਸੀ ਰਾਤੀ ਕਿ ਅਸਰ ਅਸਰ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ ਜਦੋਂ ਅਸੀਂ ਸਵੇਰੇ ਛਾਪਾ ਮਾਰਿਆ ਤਾਂ ਉਹ ਜਾ ਚੁੱਕੇ ਸੀਗੇ ਇੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਹੈ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪਰਦਾਨ ਦਾਦੀ ਦਾ ਨਾਮ ਹੈ ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਹੈ ਤੇ ਮੇਰੇ ਕੋਲ ਕੱਲਿਆ ਛੋੜ ਗਈ ਹੈ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਾਜਾਇਜ਼ ਬੰਧਨ ਹੈ ਤੇ ਇਹ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਹੈ ਸਾਨੂੰ ਸਪੂਫ ਦੇ ਦਿਓ ਕਿ ਅਗਰ ਤੁਸੀਂ ਰੋਕਾ ਹੀ ਕੀਤਾ ਹੈ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਹੈ ਔਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹੀ ਹਾਂ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਹੀ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਾ ਜਾ ਸਬੰਧ ਨੇ ਤੇ ਇਹ 도ੜਨਾ 도ੜਨਾ ਜਾਏ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਦਾਜੇ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫਾਰਮ ਕਰ ਦਿੱਤਾ ਮੀਡੀਆ ਵੀ ਆ ਪਹੁੰਚ ਚੁੱਕੀ ਹੈ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰੀਓ ਆਮਲੇ ਟਾਈਮ ਤੇ ਪਤਾ ਲੱਗੇਗਾ ਠੀਕ ਹੈ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਹੈ ਬਲਕਿ ਅੰਲੇ ਆਪਾਂ ਨੂੰ ਥਾਣੇ ਲੈ ਜਾਇਆ ਗਿਆ ਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਹੈ ਬਾਕੀ ਜੋਛ ਤਾਂ ਨਿਕਲੇਗਾ ਉਸ ਸਰ ਕੀ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਉਹ ਅਮਰੇ ਕਹਿੰਦੇ ਵੀ ਸਾਡੀ ਆਪਣੇ ਵੈਸੀ ਮਲਕੀ ਮੰਗਣੀ ਕਰਾਵਾ ਕਰ ਰਹੇ ਸੀ ਇਹ ਕਿਤੇ ਹੁਣ ਜਾ ਕੇ ਆਪਾਂ ਥਾਣੇ ਮੈਨਾਂ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਪਾੜ ਗਏ ਨੇ ਇਥੋਂ ਮੁੰਡੇ ਵਾਲੇ ਮੇਰੇ ਕੋਲ ਮੌਕੇ ਨਹੀਂ ਆ ਜੀ ਮੁੰਡੇ ਵਾਲੇ ਮੇਰੇ ਕੋਲ ਮਿਲੇ ਨਹੀਂ ਤੁਹਾਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਮੈਨੂੰ ਬੁਲਾਇਆ ਜਾਏ ਇਹ ਮੁੰਡਲੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਵਾਲੇ ਮੈਂ ਮੌਕੇ ਆਏ ਹਾਂ ਹੱਲ ਹੀ ਹੱਲ ਕੋ ਪੁਸ਼ਟੀ ਕਰਦੇ ਆਪਾਂ ਥਾਣੇ ਵਿੱਚ ਹੀ ਗੱਲ ਹੋ ਜਾਇਆ ਸੀ ਨਹੀਂ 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 ਇਹ ਕਿੰਨੇ ਘਰ ਬਾਹਰ ਚੱਲ ਰਿਹਾ ਅੰਕਦੇ ਮਨ ਵੇਨੇ ਜਾ ਕੇ ਪੁਸ਼ਟੀ ਕਰਦੇ ਆਂ ਕਹਿੰਿਆ ਨਾ ਮੰਗਣੀ ਦੀਆਂ ਜਾਂ ਕੋਈ ਵਿਆਹ ਦੀ ਨਹੀਂ ਫੋਟੋ ਨਹੀਂ ਆਲੇ ਮੈਨੂੰ ਕੋਈ ਬਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆਇਆ ਲਾ ਕੋ ਫੋਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਇਹ ਹਾਂਜੀ ਤਾਂ ਨਾਬਾਲਕ ਕਰਾ ਲਿਆ ਕੀ ਕਰੋ ਨਾਬਾਲਕ ਫਿਰ ਗੈਰਕਾਨੂੰਨੀ ਆ ਠੀਕ ਆ। ਕੁੜੀ ਦੇ ਕਾਗਜ਼ ਚੱਤੀ ਤੇ ਆ ਕਾਗਜ਼ ਚ ਕਰਾਂਗਾ ਆਪਾਂ ਪ੍ਰੋਗਰਾਮਾਂ ਕਰਨਾ ਉਹ। ਪਰ ਉਹ ਤਾਂ ਹੱਥੇ ਆਪਾਂ ਕਰੇ ਕਰਾਂਗੇ। ਕਰ ਦੇ ਹੀ ਹੋएगी ਜੀ। ਹਾਂ ਜੀ ਕਰ ਦੇ। ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਹੈ? ਕੁੜੀ ਕੁੜੀ ਨੇ ਲੋਕ ਇਹਨੇ ਮਨਾਵਾਲਾ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ। ਉਹਨੂੰ ਆਪਾਂ ਆਪਰੇ ਭਵਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਠੀਕ ਆ। ਇਹਨਾਂ ਨਾਲ ਇਹਨਾਂ ਨਾਲ ਲੜਕੇ ਨੂੰ ਕੁਝ ਕਿਹਾ ਕਿ ਤੇ ਜਿਹੜਾ ਸੀ ਉਹ ਬੜੀ ਸਹਿਮੀ ਹੋਈ ਆ ਠੀਕ ਆ। ਆਪਾਂ ਉਹਨੂੰ ਪੁੱਛੇ ਫਿਰ ਆਪਾਂ ਪ੍ਰੋਗਰਾਮ ਕਰਾਂਗੇ। ਕਿਹੜੀ ਕਿਹਦੀ ਹੈ ਵੀ ਮੁੰਡੇ ਵਾਲਾ ਤੇ ਨਾਲ ਹਾਂ ਜੋ ਜੋ ਸਾਹਮਣੇ ਹੈਗਾ ਉਹ ਬ